ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ Zindagi De Path channel ਤੇ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੁਝ ਕੁ ਹੈਂਡ ਪੇਂਟਡ ਸੂਟ ਦਿਖਾਉਣੇ ਆ ਤੇ ਜਿਹੜੇ ਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਬਾਕੀ ਤੁਸੀਂ ਦੇਖ ਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੇ। ਤੇ ਅੱਜ ਫਿਰ ਆਪਾਂ ਹੈਂਡ ਪੇਂਟਡ ਜਿਹੜੇ ਸੂਟ ਆ ਆਪਾਂ ਉਹ ਦੇਖਦੇ ਹਾਂ।
ਜਿਹੜਾ ਇਹ ਪਹਿਲਾ ਸੂਟ ਹੈ, ਇਹ ਸਾਨੂੰ ਜੀ ਕਸਟਮਰ ਨੇ ਕਿਹਾ ਸੀ ਕਿ ਅਸੀਂ ਇਸ ਨੂੰ ਇੱਕ ਹੈਵੀ ਜਿਹੀ ਲੁੱਕ 'ਚ ਤਿਆਰ ਕਰੀਏ ਜੀ, ਤੇ ਇਹਨੂੰ ਇੱਕ ਹੈਵੀ ਲੁੱਕ ਦੇਣੀ ਹੈ, ਜਿਹੜਾ ਕਿ ਆਪਾਂ ਬਹੁਤ ਹੀ ਭਰਵਾਂ ਜਿਹਾ ਬਣਾ ਕੇ ਤਿਆਰ ਕਰਤਾ ਤੇ ਸੋਹਣਾ ਵੀ ਬਹੁਤ ਹੈ। ਤੇ ਇਹ ਵਾਲੇ ਜਿਹੜੇ ਹੈਗੇ ਆ, ਇਹ ਬਾਜੂ ਦੇ ਬਾਜੂ ਦਾ ਡਿਜ਼ਾਈਨ ਹੈ ਜੀ, ਸੇਮ ਹੀ ਫੁੱਲ ਜਿਹੜਾ ਹੈਗਾ ਆਪਾਂ ਉਹ ਆਪਾਂ ਥੋੜ੍ਹਾ ਜਿਹਾ ਭਰਵਾਂ ਬਣਾਤਾ ਤੇ ਸਾਈਡਾਂ ਤੋਂ ਥੋੜ੍ਹੀਆਂ ਜਿਹੜੀਆਂ ਫਲਾਵਰ ਹੈਗੇ ਉਹ ਆਪਣੇ ਥੋੜ੍ਹੇ ਜਿਹੇ ਛੋਟੇ ਕਰਤੇ। ਤੇ ਅੱਗੇ ਇਸ ਨੂੰ ਆਪਾਂ ਹਨਾ ਚੁੰਨੀ ਨੂੰ ਇੱਕ ਸਿੰਪਲ ਜਿਹੀ ਲੁੱਕ ਦਿੱਤੀ ਆ, ਤਾਂ ਜੋ ਵੀ ਜਿਵੇਂ ਸੂਟ ਭਰਵਾਂ ਸੀ ਹਨਾ ਤੇ ਚੁੰਨੀ ਥੋੜ੍ਹੀ ਜਿਹੀ ਹਲਕੀ ਹੋਵੇ ਤੇ ਸੋਹਣੀ ਵੀ ਬਹੁਤ ਲੱਗ ਰਹੀ ਹੈ। ਇਹ ਵੀ ਨਹੀਂ ਹੈਗਾ ਵੀ ਹਲਕੀ ਹੈ, ਪਰ ਡਿਜ਼ਾਈਨ ਬਹੁਤ ਹੀ ਪਿਆਰਾ ਬਣਿਆ ਜੀ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਲੁੱਕ ਆ ਰਹੀ ਹੈ ਜੀ ਤੇ ਸੂਟ ਬਹੁਤ ਜ਼ਿਆਦਾ ਪਸੰਦ ਆਇਆ ਹੈਗਾ ਕਸਟਮਰ ਨੂੰ ਵੀ।
ਲਓ ਜੀ, ਜਿਹੜਾ ਇਸ ਤੋਂ ਅੱਗੇ ਇਹ ਵਾਲਾ ਸੂਟ ਆ ਜੀ ਜਿਹੜਾ ਆਪਣਾ ਹਨਾ, ਇਹ ਭਰਵਾਂ ਜਿਹਾ ਹੁੰਦੇ ਹੋਏ ਵੀ ਹਨਾ ਸਿੰਪਲ ਜਿਹੀ ਲੁੱਕ ਦੇ ਰਿਹਾ ਹੈਗਾ। ਤੇ ਇਹਦੇ ਨਾਲ ਆਪਾਂ ਸੇਮ ਡਿਜ਼ਾਈਨ ਵਿੱਚ ਜੁੱਤੀ ਪੇਂਟ ਕੀਤੀ ਹੈ ਜੀ, ਤੇ ਜਿਹੜੀ ਕਿ ਕਸਟਮਰ ਨੂੰ ਆਪਾਂ ਨੂੰ ਇਹੀ ਲੁੱਕ ਚਾਹੀਦੀ ਸੀਗੀ। ਤੇ ਆਹ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ ਜੀ, ਕਸਟਮਰ ਨੇ ਸਾਨੂੰ ਕਿਹਾ ਸੀ ਵੀ ਲੁੱਕ ਪੂਰੀ ਫੈਂਸੀ ਹੋਣੀ ਚਾਹੀਦੀ ਹੈ, ਪਰ ਉਹ ਸਿੰਪਲ ਵੀ ਹੋਣੀ ਚਾਹੀਦੀ ਹੈ ਨਾ। ਇਸ ਕਰਕੇ ਅਸੀਂ ਇਸ ਦੇ ਸੂਟ ਦੇ ਨਾਲ ਜਿਹੜੀ ਚੁੰਨੀ ਆ ਉਹ ਥੋੜ੍ਹੀ ਜਿਹੀ ਹੈਵੀ ਰੱਖੀ ਹੈ, ਤਾਂ ਜੋ ਵੀ ਸੂਟ ਨਾਲ ਚੰਗੀ ਤਰ੍ਹਾਂ ਮੈਚ ਹੋ ਜੇ। ਤੇ ਇਹ ਸੂਟ ਆ ਜਿਹੜਾ ਜਿਹੜਾ ਇਹ ਸੂਟ ਦਾ ਡਿਜ਼ਾਈਨ ਆ ਸਾਨੂੰ ਕਸਟਮਰ ਨੇ ਨਹੀਂ ਦਿੱਤਾ ਸੀ, ਅਸੀਂ ਇਹਨੂੰ ਖੁਦ ਹੀ ਫ੍ਰੀ ਹੈਂਡ ਪੇਂਟ ਕੀਤਾ ਜੀ। ਤੇ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਬਾਜੂ ਦਾ ਵੀ ਸੇਮ ਡਿਜ਼ਾਈਨ ਆ ਜੀ, ਬਹੁਤ ਸੋਹਣਾ ਬਣਿਆ ਜੀ।
ਜੇਕਰ ਤੁਸੀਂ ਵੀ ਆਪਣੇ ਲਈ ਸੂਟ ਜਾਂ ਜੁੱਤੀ ਪੇਂਟ ਕਰਵਾਉਣਾ ਹੋਵੇ ਜਾਂ ਫਿਰ ਕਿਸੇ ਨੂੰ ਗਿਫਟ ਦੇਣਾ ਹੋਵੇ ਹਨਾ ਜੀ, ਤੇ ਤੁਸੀਂ ਆਪਣੇ ਨੀਚੇ ਦਿੱਤੇ ਗਏ ਨੰਬਰ ਤੇ Contact ਕਰ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਜੁੱਤੀਆਂ ਪੇਂਟ ਕਰਵਾ ਸਕਦੇ ਹੋ ਜੀ। ਤੇ ਸਾਡੀ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਜੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਆਉਣ ਵਾਲੀ ਵੀਡੀਓ ਸਾਡੀ ਜਿਹੜੀ ਤੁਹਾਡੇ ਤੱਕ ਫਟਾਫਟ ਪਹੁੰਚ ਜਾਵੇ ਜੀ।